ਲਓ ਵੀ ਅੱਜ ਆਪਾਂ ਆਏ ਹੋਏ ਹਾਂ ਮੋਗੇ ਮੰਡੀ ਦੇ ਉੱਤੇ, ਟਰੈਕਟਰਾਂ ਵਾਲੇ ਜਿਹੜੀ ਸਪੈਸ਼ਲ ਮੰਡੀ ਲੱਗਦੀ ਟਰੈਕਟਰਾਂ ਦੀ।
ਹਾਂਜੀ।
ਬੱਲਾ ਪਹਿਲ ਦੇ ਆਧਾਰ ਤੇ ਆਪਣੇ ਟਰੈਕਟਰ ਹੀ ਮਸ਼ਹੂਰ ਆ ਮੋਗੇ ਦੇ, ਗੀਤ ਵੀ ਕਈ ਆ ਚੁੱਕਿਆ ਹਨਾ।
ਹਾਂ ਹਾਂ ਬਿਲਕੁਲ।
ਤੇ ਬਾਈ ਧੰਨਵਾਦ ਤੇਰਾ। ਤੇ ਵੀਰੇ ਕਿਹੜਾ ਮਾਡਲ ਆ ਇਹ?
ਇਹ ਨੱਬੇ ਮਾਡਲ ਆ ਜੀ, ਡੀ I ਹੋਇਆ ਵਾ।
ਜੀ ਡੀ ਆਈ ਹੋਇਆ ਵਾ, ਦੋ ਨੱਬੇ ਮਾਡਲ ਆ।
ਹਾਂਜੀ ਹਾਂਜੀ।
ਇਹਦਾ ਡਿਮਾਂਡ ਕੀ ਆ ਬਾਈ?
ਅਠਾਨਵੇਂ ਹਜ਼ਾਰ ਰੁਪਈਆ
ਸਿਰਫ ਅਠਾਨਵੇਂ ਹਜ਼ਾਰ ਰੁਪਏ,
ਸਿਰਫ ਅਠਾਨਵੇਂ।
ਬੜਾ ਬਜਟ ਦੇ ਵਿੱਚ ਹੈ।
ਹਾਂ ਬਾਈ,
ਤੇ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ।
ਬਹੁਤ ਥੋੜ੍ਹਾ ਬਹੁਤਾ ਹੋ ਜਾਊਗਾ। ਹਾਂ
ਕੰਡੀਸ਼ਨ ਮੰਨ ਲਾ ਵੀ ਠੀਕ ਪਈ ਆ ਹਜੇ ਹਨਾ, ਕੰਡੀਸ਼ਨ ਠੀਕ ਪਈ ਆ।
ਹਾਂ, ਕੰਡੀਸ਼ਨ ਵਧੀਆ।
ਇਦੂਗਾ ਬਈ ਆਹ ਸੱਤ ਸੌ ਪੈਂਤੀ ਸਵਰਾਜ ਆ।
ਸੱਤ ਸੌ ਪੈਂਤੀ ਸਵਰਾਜ ਬਾਈ।
ਇਹ ਬਈ ਪਾਵਰ ਆ ਜਾਂ ਬਿਨਾ ਪਾਵਰ ਤੋਂ ਆ?
ਨਹੀਂ, ਬਿਨਾਂ ਪਾਵਰ ਤੋਂ।
ਬਿਨਾ ਪਾਵਰ ਤੋਂ ਆ। ਟਾਇਰ ਇਹਦੇ ਮੰਨ ਲਾ ਵੀ ਪੰਜਾਹ ਪਰਸੈਂਟ, ਨੱਬੇ, ਹਾਂ ਨੱਬੇ ਮਗਰਲੇ ਟਾਇਰ ਠੀਕ ਪਏ ਆ, ਨੱਬੇ ਪਰਸੈਂਟ ਟਾਇਰ ਪਏ ਆ।
ਨੜਿਨਵੇਂ ਨੱਬੇ ਕੁ ਪੈਸੇ ਹੈਗੇ ਆ। ਹਾਂ ਹੂੰ ਸਾਰੇ
ਇਹਦੀ ਕੋਈ ਕੋਈ ਵੀ ਲੀਕਿੰਗ ਨਹੀਂ ਹੈਗੀ, ਕਿਤੋਂ ਲੀਕਿੰਗ ਨਹੀਂ ਹੈਗੀ ਕਿ ਬਿਲਕੁਲ ਮੰਨ ਲਾ ਵੀ ਜਿਹੜੇ ਆਮ ਕਿਸਾਨ ਨੇ ਲੈਣਾ, ਆਮ ਜ਼ਿਮੀਂਦਾਰ ਨੇ ਲੈਣਾ ਇਹ ਟਰੈਕਟਰ, ਉਹਦੇ ਲਈ ਮੰਨ ਲਾ ਵੀ ਲਾਹੇਵੰਦ ਹੋ।
ਕਿਤੋਂ ਲੀਕਿੰਗ ਨਹੀਂ। ਇਹ ਸਿਰਫ ਤਿੰਨਾਂ ਕਿੱਲਿਆਂ 'ਚ ਚੱਲਿਆ ਵਾ, ਚਿੱਪ ਵਾਲੀ ਕਾਪੀ ਆ।
ਸਿਰਫ ਹੀ ਤਿੰਨ, ਅੱਛਾ ਮਤਲਬ ਨਵੀਂ ਟੈਕਨੋਲੋਜੀ ਦੀ, ਨਵੀਂ ਟੈਕਨੋਲੋਜੀ ਦੀ ਕਾਪੀ ਬਣੀ ਹੋਈ ਹੈ ਚੈਪ ਵਾਲੀ, ਸਿਰਫ ਹੀ ਤਿੰਨਾਂ ਕਿੱਲਿਆਂ ਚੱਲਿਆ ਵਾ।
ਹਾਂ, ਨਵੀਂ ਟੈਕਨੋਲੋਜੀ। ਹੂੰ ਇਹ ਹੈ ਪਹਿਲੇ ਘਰੇ ਹੀ, ਉਹ ਦੂਜੇ ਨਾਲ ਹੋਇਆ ਵਾ।
ਕਿੰਨਵੇਂ ਨਾਮ ਬਈ ਇਹ? ਅੱਛਾ ਹੈ ਪਹਿਲੇ ਕਰੀਏ ਨਾ ਦੂਜੇ ਹੋਇਆ, ਨਾ ਦੂਜੇ ਹੋਇਆ।
ਨਾ ਦੂਜੇ ਘਰ।
ਇਹਦੀ ਡਿਮਾਂਡ ਬਈ?
ਇਹਦੀ ਸਵਾ ਦੋ ਲੱਖ ਰੁਪਏ,
ਇਹਦੀ ਸਵਾ ਦੋ ਲੱਖ ਰੁਪਈਆ, ਮੌਕੇ ਤੇ ਮਾਨਤਾਨ
ਦੋ ਲੱਖ ਦਸ ਹਜ਼ਾਰ ਦਾ ਦੇ ਦਾਂ।
ਦੋ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਆਪਾਂ, ਦੇ ਦਾਂਗੇ ਆਪਾਂ।
ਹੂੰ
ਤੇ ਆ ਆਹਾ ਬਈ ਮਹਿੰਦਰਾ
ਇਹ ਚਾਰ ਸੌ ਪਝੱਤਰ
ਚਾਰ ਸੌ ਪਝੱਤਰ ਆ, ਡਬਲ ਕਲੱਚ ਆ, ਨਵੇਂ ਟਾਇਰ ਆ ਮਗਰਲੇ, ਸਾਰਾ tractor original, Punjab number ਆ।
ਡਬਲ ਕਲੱਚ, ਨਵੇਂ ਟਾਇਰ, ਸਾਰਾ ਓਰੀਜਨਲ ਆ, Punjab number.
ਕਿੰਨਵੇਂ ਨਾਮ ਬਈ ਇਹ?
ਇਹ ਦੂਜੇ ਨਾਲ।
ਇਹ ਦੂਜੇ ਨਾਲ। ਇਹਦੀ ਡਿਮਾਂਡ ਆਪਾਂ
ਇਹਦੀ ਦੋ ਲੱਖ ਤੀਹ ਹਜ਼ਾਰ ਰੁਪਈਆ,
ਦੋ ਲੱਖ ਤੀਹ ਹਜ਼ਾਰ ਰੁਪਇਆ, ਮੌਕੇ ਤੇ ਮਾਨਤਾਨ
ਦੋ ਲੱਖ ਪੰਦਰਾਂ ਹਜ਼ਾਰ ਦਾ,
ਪੰਦਰਾਂ ਹਜ਼ਾਰ ਰੁਪਏ, ਸਿੱਧਾ ਹੀ ਡਿਸਕਾਊਂਟ ਕਰ, ਸਿੱਧਾ ਹੀ ਡਿਸਕਾਊਂਟ ਕਰਦਾ ਪੰਦਰਾਂ ਹਜ਼ਾਰ ਰੁਪਇਆ।
ਸਿੱਧਾ ਹੀ ਡਿਸਕਾਊਂਟ।
ਇੱਧਰ ਬਾਅਦ ਆ ਜਾਂਦਾ ਜੀ
ਉਨਾਨਵੇਂ ਮਾਡਲ, ਛੋਟੇ ਕਿਸਾਨਾਂ ਵਾਸਤੇ ਵਧੀਆ ਟਰੈਕਟਰ ਹੈ।
ਛੋਟੇ ਕਿਸਾਨਾਂ ਵਾਲੇ ਵਧੀਆ ਟਰੈਕਟਰ ਇਹ ਬਈ, ਇਹਦੀ ਕੀ ਡਿਮਾਂਡ ਆ?
ਹੂੰ ਇਹ ਇੱਕ ਲੱਖ ਪੰਦਰਾਂ ਹਜ਼ਾਰ ਮੰਗ,
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੰਗਦੇ ਆ ਇਹਦਾ ਆਪਾਂ। ਇਹਦੇ 'ਚ ਵੀ ਆਪਾਂ ਮਾਨ ਲੱਖ ਲੱਖ ਰੁਪਏ ਦੇ ਦੇਂਗੇ।
ਇਹ ਲੱਖ ਰੁਪਈਏ ਦਾ ਇਹਦੇ ਨਾਲ। ਹੋਰ ਅੱਜ ਡਿਸਕਾਊਂਟ ਹੀ ਚੱਲਣੇ ਆ,
ਅੱਜ ਡਿਸਕਾਊਂਟ ਹੀ ਚੱਲਣੇ ਆ। ਤੇ ਜੇ ਕੋਈ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਸਕਰੀਨਸ਼ਾਟ ਦਿਖਾਊਗਾ ਫੇਰ ਹੋਰ ਮਾਨਦਾਨ ਕਰ ਦਾਂਗੇ।
ਹੋਰ ਮਾਨਤਾਨ ਕਰ ਦਾਂਗੇ ਹੋਰ।
ਤੇ ਲਾਜ਼ਮੀ ਦੱਬ ਕੇ ਸ਼ੇਅਰ ਕਰ ਦਿਓ ਤੇ ਸਕਰੀਨਸ਼ਾਟ ਤੁਸੀਂ ਬਾਈ ਨੂੰ ਦਿਖਾ ਦਿਓ ਤੇ ਲਾਭ ਲੈ ਲਿਓ, ਲਾਹਾ ਲੈ ਲਿਓ ਅੱਜ ਸਾਰੇ ਟਰੈਕਟਰਾਂ 'ਚ।
ਹਾਂ, ਕੋਈ ਨੀ, ਸਾਰੇ ਟਰੈਕਟਰਾਂ 'ਚੋਂ ਕਰਾਂਗੇ ਯਾਰ ਮਾਨ, ਐਂ ਨਹੀਂ ਵੀ ਇੱਕ ਕਰ।
ਤੇ ਅੱਗੇ ਬਈ ਆਪਣੇ ਕੋਲ ਕਿਹੜਾ ਖੜਾ ਹੋਰ?
ਇਹ ਸੋਨਾਲੀਕਾ ਪੈਂਤੀ ਵਾਲਾ ਜੀ,
ਇਹ ਸੋਨਾਲੀਕਾ ਪੈਂਤੀ, ਤਿੰਨ ਸਿਲੰਡਰ ਆ, ਡੀ ਆਈ ਆ।
ਪੈਂਤੀ ਦਾ, ਤਿੰਨ ਸਿਲੰਡਰ 'ਚ। ਹੂੰ
ਤੇ ਇਹਦੀ ਬਾਈ ਡਿਮਾਂਡ
ਇਹਦੀ ਡਿਮਾਂਡ ਹੈਗੀ ਦੋ ਲੱਖ ਦਸ ਹਜ਼ਾਰ ਰੁਪਈਆ ਜੀ।
ਦੋ ਲੱਖ ਦਸ ਹਜ਼ਾਰ ਇਹਦੀ ਡਿਮਾਂਡ ਆਪਾਂ।
ਹੂੰ
ਤੇ ਇਹ ਬਾਈ ਕਿੰਨੇ ਦਾ ਬਣ ਜੂਗਾ ਮੌਕੇ ਤੇ?
ਇਹ ਕਹਿੰਦੇ ਤਾਂ ਦੋ ਲੱਖ ਦਾ ਦੇਣਾ, ਬਾਕੀ ਮਾਨਤਾਨ ਹੋਰ ਕਰ ਦਾਂਗੇ ਮੌਕੇ 'ਤੇ।
ਹੂੰ ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਹਾਂ,
ਤੇ ਅੱਗੇ ਬਾਈ ਆਹਾ ਬਾਈ
ਇਹ ਬਈ ਸਤਾਰਾਂ ਮਾਡਲ ਆ।
ਸਤਾਰਾਂ ਮਾਡਲ ਆ, ਇਹ ਕਿੰਨਵੇਂ ਨਾਂ ਹੈ?
ਇਹ ਬਈ ਪਹਿਲੇ ਨਹੀਂ ਆ, ਲੁਧਿਆਣੇ ਦਾ ਨੰਬਰ ਆ।
ਪਹਿ ਲੁਧਿਆਣੇ ਦਾ, ਪੰਜਾਬ ਦਾ ਨੰਬਰ ਆ, ਜਾਣੀ ਕਿ ਪੰਜਾਬ ਦਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ, ਲੁਧਿਆਣੇ ਦੇ ਬੰਦਿਆਂ ਕੋਲੇ ਜੀ।
ਸਾਰਾ ਟਰੈਕਟਰ ਰੀਜਨਲ ਆ ਬਾਈ,
ਹਾਂ ਹਾਂ ਬਈ, ਪੂਰਾ ਰੀਜਨਲ ਸਾਰਾ।
ਕਿਤੇ ਵੀ ਕੋਈ ਪਾਰਟ ਇਹਦਾ ਚੇਂਜ ਹੋਇਆ ਵਾ?
ਨਹੀਂ ਨਹੀਂ ਬਈ, ਸਾਰਾ ਰੀਜਨਲ ਆ।
ਜੇ ਹੋਇਆ ਉਹ ਦੱਸ ਕੇ ਦਿੱਤਾ ਜਾਊਗਾ।
ਹਾਂ ਹਾਂ ਬਈ, ਸਾਰਾ ਦੱਸ।
ਹਾਂ, ਮੁੜ ਕੇ ਅਗਲਾ ਕਹਿੰਦਾ ਨਾ ਵੀ ਆਹ ਪਾਰਟ ਚੇਂਜ ਹੋਇਆ ਤੇ ਦੱਸਿਆ ਨਹੀਂ ਹੈਗਾ ਸਾਨੂੰ, ਹਨਾ।
ਹਾਂ ਹਾਂ ਹਾਂ, ਨਹੀਂ ਨਹੀਂ ਬਈ, ਸਾਰਾ ਰੀਜਨਲ।
ਇਹਦਾ ਕੀ ਮੰਗ ਕਰਦੇ ਆ ਬਾਈ?
ਇਹ ਬਈ ਪੰਜ ਪਝੱਤਰ ਮੰਗਦੇ ਆ।
ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਤੇ ਛੱਡਣਾ ਬਾਈ ਕਿੰਨੇ ਦਾ ਇਹ
ਇਹ ਬਈ ਕਰ ਲਾਂਗੇ ਮੌਕੇ ਤੇ ਹੀ।
ਮੌਕੇ ਤੇ?
ਹਾਂ ਬਈ,
ਕਿੰਨਾ ਕੁ ਹੋ ਜਾਊਗਾ?
ਉਹ ਵੀ ਕੋਈ ਦਸ ਵੀਹ ਹਜ਼ਾਰ ਬਈ, ਇੰਨਾ ਕੁ ਹੋ ਜਾਂਦਾ ਹੋਰ।
ਹੂੰ ਟਰੈਕਟਰ ਦੇਖੋ ਆ ਕੇ, ਆਈ ਆਈ ਦਿਖਾਈ ਮਾੜਾ ਜਾ ਕੇ ਲੈ। ਸਾਰਾ ਟਰੈਕਟਰ ਓਰੀਜਨਲ ਆ, ਟੋਟਲ ਸਾਰਾ ਟਰੈਕਟਰ ਓਰੀਜਨਲ ਆ। ਇਦੋਂ ਗਾਂ ਆ ਜਾਂਦਾ ਬਾਈ ਆਪਣੇ ਕੋਲੇ ਦੋ ਸੌ ਪੈਂਹਠ।
ਇਹ ਕਿੰਨਾ?
ਕਿਹੜਾ ਮਾਡਲ ਆ ਵੀਰੇ?
ਤਰਾਨਵੇਂ ਮਾਡਲ ਆ ਬਈ ਇਹ।
ਤਰਾਨਵੇਂ ਮਾਡਲ ਆ। ਇਹਦਾ ਕੀ ਡਿਮਾਂਡ ਆ ਵੀਰੇ?
ਇੱਕ ਸੱਠ ਆ ਬਈ ਇਹਦੀ।
ਇਹਦੀ ਇੱਕ ਸੱਠ ਆ। ਇਹਦੀ ਇਹਦਾ ਮਾਨਤਾਨ।
ਇਹਦਾ ਮਾਨਤਾਨ ਵੀ ਕਰ ਦਿਆਂਗੇ ਬਈ।
ਹੂੰ ਟਾਇਰ ਇਹਦੇ ਵੀ ਵਧੀਆ ਪਏ ਆ ਹਜੇ, ਨਵੇਂ ਵਰਗੇ ਪਏ ਆ ਟਾਇਰ।
ਹਾਂ ਬਈ।
ਤੇ ਆਹ ਬਾਈ ਸੱਤ ਸੌ ਪੈਂਤੀ ਸਵਰਾਜ
ਇਹ ਬਈ ਇਹ ਕਿੰਨਾ ਮਾਡਲ ਆ ਬਈ ਇਹ? ਇਹ ਬਈ ਨੜਿਨਵੇਂ ਮਾਡਲ ਆ।
ਬਾਈ ਆ ਨੜਿਨਵੇਂ ਮਾਡਲ ਆ, ਮੰਗਦੇ ਦਾ ਕਿੰਨਾ?
ਦੋ ਪੰਦਰਾਂ ਮੰਗਦੇ ਆ ਬਈ।
ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਦੋ ਦਾ ਦੇ ਦਈਏ ਹੈਂ?
ਹਾਂ ਬਈ, ਕੋਈ ਨਹੀਂ, ਕੋਈ ਨਹੀਂ ਬਈ।
ਦੋ ਦਾ ਦੇ ਦਾਂਗੇ, ਆ ਜਾਓ ਕਿਰਾ ਬਾਈ ਹੁਣਾਂ ਕੋਲੇ। ਤੇ ਅੱਗੇ ਆ ਜਾਂਦਾ ਫਾਰਮ ਟਰੱਕ ਸੱਠ, ਇਹ ਬਾਈ
ਇਹ ਬਈ ਤੇਰਾਂ ਮਾਡਲ ਆ ਬਈ।
ਤੇਰਾਂ ਮਾਡਲ ਆ, ਇਹਦੀ ਡਿਮਾਂਡ ਚਾਰ ਲੱਖ ਅਠਾਈ ਹਜ਼ਾਰ ਰੁਪਏ।
ਇਹ ਬਈ ਚਾਰ ਅਠਾਈ ਮੰਗਦੇ ਆਪਾਂ।
ਟਰੈਕਟਰ ਦੇਖੋ ਤੁਸੀਂ, ਸਾਰਾ ਸਟੀਅਰਿੰਗ ਆ ਜਿਹੜਾ ਇਹਦੇ ਪਾਵਰ ਕੀ ਪਾਵਰ ਆ। ਤੇ ਦੇਖੋ ਕਰਾ ਜਮਾ ਵੀ ਇੱਕ ਵੀ ਤੁਪਕਾ ਥੱਲੇ ਦਿਖਾ ਦੇ ਮਾੜਾ ਜਿਹਾ, ਇੱਕ ਵੀ ਤੁਪਕਾ ਕਿਤੇ ਕੁਛ ਨਹੀਂ ਡੀਜ਼ਲ ਦਾ ਜਾਂ ਮੁਗਲੈਲ ਦਾ ਜਾਂ ਕਲਚ ਕਲੱਚ ਪਲੇਟ ਆ ਜਿਹੜਾ ਉਹਨਾਂ ਦਾ ਮੁਗਲੈਲ ਦਾ, ਇੱਕ ਵੀ ਥੱਲੇ ਤੁਪਕਾ ਨਹੀਂ ਡਿੱਗਿਆ ਹੋਇਆ, ਜਮਾ ਬ੍ਰਾਂਡ ਨਿਊ ਵਰਗੀ ਕੰਡੀਸ਼ਨ ਪਈ ਆ ਟਰੈਕਟਰ ਦੀ। ਇਹਦੀ ਡਿਮਾਂਡ ਹੈਗੀ ਆ ਬਾਈ ਹੁਣਾਂ ਦੀ ਕਿੰਨਾ ਬਾਈ? ਚਾਰ ਲੱਖ ਅਠਾਈ ਹਜ਼ਾਰ ਰੁਪਈਆ।
ਚਾਰ ਅਠਾਈ ਹਜ਼ਾਰ।
ਇਹ ਕਿੰਨੇ ਦਾ ਦੇ ਦੇਈਏ?
ਇਹ ਦੇ ਦਿਆਂਗੇ ਬਈ ਆਪਾਂ ਦਸ ਦਾ ਦੇ ਦਿਆਂਗੇ, ਚਾਰ ਦਾ ਕਢਾਇਆ ਜਾ।
ਚਾਰ ਲੱਖ ਦਸ ਹਜ਼ਾਰ ਰੁਪਏ ਦਾ ਦੇ ਦਾਂਗੇ। ਤੇ ਬਾਈ ਮੌਕੇ ਤੇ ਤੁਸੀਂ ਆਓਗੇ ਹੋਰ ਵੀ ਮਾਨਤਾਨ ਕਰਾ ਦਾਂਗੇ। ਆ ਜਾਓ ਕਰਾ ਤੁਸੀਂ ਖਿੱਚ ਕੇ। ਅੱਗੇ ਜੀ ਫਾਰਮ ਟਰੱਕ ਪਚਵੰਜਾ, ਇਹਦੀ ਡਿਮਾਂਡ ਬਾਈ
ਪਚਵੰਜਾ। ਇਹਦੀ ਵੀ ਇੱਕ ਪੰਜਾਹ ਮੰਗਦੇ ਆਪਾਂ, ਬਵੰਜਾ।
ਇੱਕ ਲੱਖ ਪੰਜਾਹ ਹਜ਼ਾਰ। ਇਹ ਨੰਬਰ
ਹਾਂ, ਇਹ ਨੰਬਰ ਬਈ ਪੰਜਾਬ ਦਾ ਹੀ ਆ। ਹਾਂ, ਪਹਿਲੇ ਨਾ ਬਈ।
ਪੰਜਾਬ ਨੰਬਰ ਆ, ਕਹਿੰਦੇ ਮੈਂ ਨਾ ਹੈ ਪਹਿਲੇ ਨਾ ਹੈ। ਟਰੈਕਟਰ ਸੋਹਣਾ ਯਾਰ ਇਹ ਵੀ ਹੈ ਨਾ, ਸਤਾਨਵੇਂ ਮਾਡਲ ਆ, ਸੋਹਣਾ ਟਰੈਕਟਰ ਆ।
ਸਤਾਨਵੇਂ ਮਾਡਲ ਆ ਬਈ ਇਹ।
ਆ ਗਿਆ ਫੋਰਡ
ਇਹ ਇਹ ਬਈ ਇਕਾਨਵੇਂ ਮਾਡਲ ਆ।
ਛੱਤੀ ਸੌ, ਇਹ ਕਿੰਨੇ ਦਾ ਵੀਰੇ?
ਇਹ ਬਈ ਇੱਕ ਪੈਂਹਠ ਮੰਗਦੇ ਆ ਆਪਾਂ।
ਜੀ ਡੇਢ ਦਾ ਦੇ ਦਈਏ?
ਹਾਂ, ਡੇਢ, ਹਾਂ ਬਈ।
ਹਾਂ, ਡੇਢ ਦਾ ਦੇ ਦਾਂਗੇ, ਇੱਕ ਲੱਖ ਪੈਂਹਠ ਹਜ਼ਾਰ ਮੰਗ ਆ। ਮੌਕੇ ਤੁਸੀਂ ਆਓਗੇ ਹੋਰ ਵੀ ਮਾਨਤਾਨ ਕੀਤਾ ਜਾਊਗਾ। ਟਰੈਕਟਰ ਮੰਨ ਲਾ ਵੀ ਜਿਨ੍ਹਾਂ ਨੇ ਫੋਰ ਟਰੈਕਟਰ ਤਿਆਰ ਕਰਵਾਉਣਾ ਹੈ ਉਹਦੇ ਲਈ ਮੰਨ ਲਾ ਵੀ ਬਜਟ ਦੇ ਵਿੱਚ, ਹਾਂ ਚੈਬ ਨਹੀਂ ਹੈਗਾ ਕਿਤੇ ਵੀ।
ਬਈ ਪੂਰਾ ਵਧੀਆ, ਸ਼ੋ ਸ਼ੂ ਜਮਾ ਵਧੀਆ, ਕਿਤੇ ਚੱਬ ਨਹੀਂ ਕਿਤੇ। ਹਾਂ
ਜੇ ਮੰਨ ਲਾ ਕਿਸੇ ਨੇ ਦੁਬਾਰਾ ਤਿਆਰ ਕਰਾਉਣਾ ਹੈ ਨਾ ਸ਼ੌਂਕੀਆ ਤੌਰ ਤੇ ਬਾਹਰ ਘੱਲਣ ਵਾਸਤੇ, ਕਿਆ ਬਾਤਾਂ ਹੀ ਆ ਟਰੈਕਟਰ।
ਹਾਂ ਬਈ ਬਈ।
ਇਦੋਂ ਆ ਜਾਂਦਾ ਆਪਣੇ ਕੋਲੇ ਮਹਿੰਦਰਾ ਬਾਈ ਫੇਰ ਹਨਾ, ਇਹਦੀ ਕੀ ਡਿਮਾਂਡ ਆ?
ਹਾਂ ਬਈ। ਇਹ ਬਈ ਇੱਕ ਪੈਂਹਠ ਮੰਗਦੇ ਆ ਬਈ ਆਪਾਂ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ ਆ। ਟਾਇਰ ਇਹਦੇ ਪੰਜਾਹ ਕੁ ਪਰਸੈਂਟ ਆ ਨਾ, ਹੈਂ ਦੋ ਹਜ਼ਾਰ ਮਾਡਲ।
ਦੋ ਹਜ਼ਾਰ। ਹਾਂ ਬਈ, ਦੋ ਹਜ਼ਾਰ ਮਾਡਲ ਆ। ਹਾਂ ਬਈ।
ਹੂੰ ਇਦੋਂ ਆ ਜਾਂਦਾ ਮੈਸੀ ਆਪਣੇ ਕੋਲੇ ਦੋ ਪੰਤਾਲੀ,
ਹਾਂ ਬਈ।
ਇਹਦੇ ਕੀ ਰੇਟ ਆ ਬਾਈ?
ਇਹ ਬਈ ਇੱਕ ਪੈਂਤੀ ਮੰਗਦੇ ਆਪਾਂ, ਨੱਬੇ ਮਾਡਲ ਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਹਾਂ ਬਈ।
ਇੱਕ ਵੀਹ ਦਾ ਦੇ ਦੇਗੇ?
ਦੇ ਦੇ ਬਈ।
ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਜੇ ਕਿਸੇ ਨੇ ਮੈਸੀ ਲੈ ਕੇ ਜਾਣਾ ਤਾਂ ਲੈ ਜਾਓ ਕਰਾਂ।
ਇਹ ਵੀ ਬਈ ਜਿਵੇਂ ਤਿਆਰ ਕਰਾਉਣਾ ਵਾ, ਸਾਰਾ ਰੀਜਨਲ ਆ ਟਰੈਕਟਰ ਇਹ।
ਹਾਂ, ਸਾਰਾ ਟਰੈਕਟਰ ਓਰੀਜਨਲ ਆ। ਜੇ ਕਿਸੇ ਨੇ ਤਿਆਰ ਕਰਵਾਉਣਾ ਨਾ ਸ਼ੌਂਕੀਆ ਤੌਰ ਤੇ, ਉਹਦੇ ਲਈ ਟਰੈਕਟਰ ਜਿਹੜਾ ਬਹੁਤ ਬਜਟ 'ਚ ਰਹਿਣ ਵਾਲਾ ਏ। ਲਾਜ਼ਮੀ ਤੁਸੀਂ ਬਾਈ ਹੁਣਾਂ ਦਾ ਨੰਬਰ ਜਿਹੜਾ ਸਕਰੀਨ ਤੇ ਥੱਲੇ ਚੱਲ ਰਿਹਾ ਏ, ਲਾਜ਼ਮੀ ਕੰਟੈਕਟ ਕਰੋ। ਇਹ ਬਾਈ ਹੁਣਾਂ ਦਾ ਇੱਧਰ ਦਫ਼ਤਰ ਤੁਹਾਡਾ ਜੀ?
ਕਿਵੇਂ? ਹਾਂ ਬਈ, ਆਹ ਆਹ ਬੰਦੇ ਹੀ ਆਪਣੇ ਬਈ ਮੇਨ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਇੱਥੇ ਤੁਸੀਂ ਮੰਨ ਲਾ ਵੀ ਜੇ ਨੇੜੇ ਕਿਤੇ ਮੰਨ ਲਾ ਵੀ ਐਤਵਾਰ ਨੂੰ ਛੱਡ ਕੇ ਹੋਰ ਦਿਨ ਵੀ ਆਉਣਾ ਏ ਤਾਂ ਤੁਸੀਂ, ਹਾਂ, ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਇੱਥੋਂ ਤੁਸੀਂ ਬਾਈ ਹੁਣਾਂ ਨਾਲ ਫੋਨ ਕਰਕੇ ਕਿਸੇ ਹੋਰ ਟਰੈਕਟਰ ਬਾਰੇ ਨੌਲੇਜ ਲੈਣੀ ਆ ਜਾਂ ਆਪਦੇ ਮੰਨ ਲਾ ਵਿਚਾਰ ਆਪਣੇ ਵੀ ਆਹੀ ਲੈਣਾ ਹੈ ਆਪਾਂ, ਉਹ ਵੀ ਬਾਈ ਹੁਣੇ ਆਪਾਂ ਨੂੰ ਅਵੇਲੇਬਲ ਕਰਾ ਕੇ ਦੇਣਗੇ।
ਨਾਲ ਹੀ ਆ ਬਈ ਪਿੰਡ ਆਪਣਾ ਨਾਲ ਹੀ।
ਅੱਗੇ ਬਾਈ ਆਪਣੇ ਕੋਲੇ ਆ ਸੱਤ ਸੌ ਪੰਜਾਹ ਡੀ I, ਇਹਦਾ ਕੀ ਰੇਟ ਆ?
ਹਾਂ ਬਈ। ਹਾਂਜੀ। ਇਹ ਬਈ ਦੋ ਲੱਖ ਦਸ ਹਜ਼ਾਰ ਮੰਗਦੇ ਬਈ ਇਹਦਾ।
ਦੋ ਲੱਖ ਦਸ ਹਜ਼ਾਰ ਰੁਪਈਆ ਇਹਦਾ ਮੰਗਦੇ ਆ।
ਹਾਂਜੀ।
ਦੋ ਦਾ ਦੇ ਦੇਈਏ?
ਦੇ ਦੇ।
ਹਾਂ, ਦੋ ਲੱਖ ਦਾ ਲੈ ਜਾਓ। ਤੇ ਬਈ ਇੱਕ ਵਾਰੀ ਆਪਣਾ ਐਡਰੈਸ ਬੋਲਦੇ ਯਾਰ, ਆਪਾਂ ਕਿੱਥੇ ਕਿਤੇ ਆ ਇਹ?
ਇਹ ਬਈ ਆਪਣਾ ਮੋਗੇ ਦੇ ਨਾਲ ਹੀ ਪੈ ਜਾਂਦਾ ਵਾ ਡਾਲਾ ਪਿੰਡ, ਬੁੱਘੀਪੁਰੇ ਦੇ ਨਾਲ ਹੀ।
ਜੀ ਜੀ,
ਇਹ ਬਰਨਾਲਾ ਰੋਡ 'ਤੇ ਰਹਿ ਜਾਂਦਾ।
ਅੱਛਾ, ਬਰਨਾਲਾ ਰੋਡ ਤੇ।
ਹਾਂਜੀ ਹਾਂਜੀ।
ਐ ਆਪਾਂ ਐਤਵਾਰ ਨੂੰ ਕਿੱਥੇ ਖੜਦੇ ਆ ਇਹ?
ਐਤਵਾਰ ਨੂੰ ਬਈ ਬੁੱਘੀਪੁਰਾ ਪੁਲ ਦੇ ਥੱਲੇ ਖੜ੍ਹਦੇ ਆ ਨਾਲ ਹੀ।
ਬੁੱਗੀਪੁਰਾ ਪੁਲ ਦੇ ਥੱਲੇ ਆ। ਜਦੋਂ ਤੁਸੀਂ ਬਰਨਾਲੀ ਸਾਈਡ ਤੋਂ ਆਓਗੇ, ਸੱਜੇ ਹੱਥ ਮੰਨ ਲਾ ਵੀ ਪੁਲ ਦੇ ਥੱਲੇ ਦੀ ਕ੍ਰਾਸ ਹੋ ਕੇ ਸੱਜੇ ਹੱਥ ਬਾਈ ਹੁਣਾਂ ਦੇ ਮੰਨ ਲਾ ਟਰੈਕਟਰ ਜਿਹੜੇ ਇੱਥੇ ਲੱਗੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਨਾਲ ਹੀ। ਹਾਂਜੀ ਹਾਂਜੀ
ਜਦੋਂ ਤੁਸੀਂ ਮੰਨ ਲਾ ਆਪਦੀ ਅੱਖੀ ਦੇਖਣਾ, ਤੁਸੀਂ ਐਤਵਾਰ ਨੂੰ ਮੋਗੇ ਆ ਜਾਣਾ ਟਰੈਕਟਰ ਮੰਡੀ ਦੇ ਉੱਤੇ।
ਹਾਂਜੀ ਹਾਂਜੀ।
ਤੇ ਮੇਰੇ ਨੰਬਰ ਬੋਲਦੇ ਮਾੜਾ ਇੱਕ ਆਪਣਾ।
ਨੰਬਰ ਬਈ ਅਠਾਨਵੇਂ ਪੰਜ ਸਤਵੰਜਾ ਚੌਦਾਂ ਚਾਰ ਬਾਰਾਂ।
ਅਠਾਨਵੇਂ ਪੰਜ ਸਤਵੰਜਾ ਚੌਦਾਂ ਚਾਰ ਸੌ ਬਾਰਾਂ, ਇਹ ਤੇ ਤੁਸੀਂ ਕਾਲ ਕਰਕੇ ਕਿਸੇ ਵੀ ਟਰੈਕਟਰ ਬਾਰੇ ਨੌਲੇਜ ਲੈਣੀ ਆ, ਜਾਣਕਾਰੀ ਲੈਣੀ ਆ, ਤਾਂ ਤੁਸੀਂ ਇਹ ਨੰਬਰ ਤੇ ਘੰਟੀ ਖੜਕਾ ਲੈਣੀ ਆ। ਧੰਨਵਾਦ ਵੀਰੇ ਤੇਰਾ।
ਠੀਕ ਹੈ ਬਾਈ ਜੀ, ਹਾਂਜੀ।